ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਸਵਾਗਤ ਹੈ ਮੇਰੇ ਚੈਨਲ ਤੇ ਤੁਹਾਡਾ। ਅੱਜ ਅਸੀਂ ਜਾ ਰਹੇ ਹਾਂ ਯਾਤਰਾ ਤੇ ਚਮਕੌਰ ਸਾਹਿਬ ਤੇ ਫਤਿਹਗੜ੍ਹ ਸਾਹਿਬ। ਸਵੇਰ ਦੇ 5 ਵਜੇ ਆ ਤੇ 6 ਵਜੇ ਅਸੀਂ ਪਹੁੰਚਣਾ ਹੈਗਾ ਮਜਾਰੀ ਗੁਰਦੁਆਰਾ ਸਾਹਿਬ। ਮਜਾਰੀ ਤੇ ਉਹਦੇ ਲਾਗਲੇ ਪਿੰਡਾਂ ਦੀਆਂ ਸੰਗਤ ਜਾ ਰਹੀ ਆ, ਅਸੀਂ ਸੰਗਤ ਨੇ ਦੇ ਨਾਲ ਹੀ ਜਾ ਰਹੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਉਣੇ ਆ ਸਾਰੇ ਗੁਰਦੁਆਰਾ ਸਾਹਿਬ ਦੇ, ਜਿੱਥੇ ਜਿੱਥੇ ਜਾਵਾਂਗੇ ਉਹਦੇ ਦਰਸ਼ਨ ਕਰਾਵਾਂਗੇ। ਅੱਜ ਸ਼ਾਮ ਨੂੰ ਵਾਪਸ ਆ ਜਾਣਾ ਹੈ, ਸਵੇਰੇ ਟਾਈਮ ਸਿਰ ਜਾ ਰਹੇ ਹਾਂ ਤੇ ਚਲੋ ਮਿਲਦੇ ਹਾਂ ਥੋੜ੍ਹੀ ਦੇਰ ਤੱਕ। ਇਸ ਟਾਈਮ ਅਸੀਂ ਮਜਾਰੀ ਪਹੁੰਚ ਗਏ ਹਾਂ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਗੱਡੀ ਪਾਰਕ ਇੱਥੇ ਲਾਤੀ ਹੈ ਤੇ ਇੱਥੋਂ ਅਸੀਂ ਸੰਗਤ ਦੇ ਨਾਲ ਚੱਲਾਂਗੇ। ਪਹਿਲਾਂ ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਉਣਾ ਹੈ ਮਜਾਰੀ ਦਾ। ਇਹ ਸਾਰਾ ਜਿਹੜਾ ਅਰੇਂਜਮੈਂਟ ਹੈ ਨਾ, ਇਹੋ ਮਜਾਰੀ ਦੀ ਸੰਗਤ ਤੇ ਆਲੇ ਦੁਆਲੇ ਜਿੰਨੇ ਵੀ ਪਿੰਡ ਹੈ ਉਹਨਾਂ ਦੀ ਸੰਗਤ ਵੱਲੋਂ ਸਾਂਝਾ ਉੱਦਮ ਹੈ। ਤੇ ਵਿਸ਼ੇਸ਼ ਧੰਨਵਾਦ ਹੈਗਾ ਜਿਹੜੇ ਟੈਕਸੀ ਸਟੈਂਡ, ਜਿਹੜੇ ਵੀ ਲੋਕਲ ਟੈਕਸੀ ਡਰਾਈਵਰਸ ਹੈ ਤੇ ਮਜਾਰੀ ਟੈਕਸੀ ਸਟੈਂਡ ਦਾ। ਆਹ ਸਾਰੀਆਂ ਜਿੰਨੀਆਂ ਵੀ ਕੁਛ ਪ੍ਰਾਈਵੇਟ ਗੱਡੀਆਂ ਹੈ ਤੇ ਜ਼ਿਆਦਾਤਰ ਟੈਕਸੀ ਸਟੈਂਡ ਵੱਲੋਂ ਗੱਡੀਆਂ ਅਵੇਲੇਬਲ ਕਰਾਈਆਂ ਗਈਆਂ। ਜਿੰਨੀਆਂ ਵੀ ਤੁਸੀਂ ਦੇਖ ਸਕਦੇ ਹੋ ਇਨੋਵਾ ਜਾਂ ਹੋਰ ਬੜੀਆਂ ਗੱਡੀਆਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਗੱਡੀਆਂ ਜਿੰਨੀਆਂ ਵੀ ਖੜ੍ਹੀਆਂ ਇਹ ਸਾਰੀਆਂ ਜਾਣੀਆਂ ਹੈ। ਇੱਧਰ ਜਿੰਨੀਆਂ ਵੀ ਹੈ ਤੇ ਇੱਧਰ ਬਾਹਰ ਵੀ ਲੱਗੀਆਂ ਹੋਈਆਂ ਗੱਡੀਆਂ ਤੇ ਆਲੇ ਦੁਆਲੇ ਦੇ ਪਿੰਡਾਂ ਤੋਂ ਨਾ ਸੰਗਤ ਹੁਣ ਇੱਥੇ ਇਕੱਠੀ ਹੋ ਰਹੀ ਹੈ ਤੇ ਇਕੱਠਿਆਂ ਨੇ ਇੱਥੋਂ ਤੁਰਨਾ ਹੈ। ਤੇ ਆਹ ਸਾਰੀਆਂ ਤਕਰੀਬਨ ਗੱਡੀਆਂ ਬਾਹਰ ਵੀ ਲੱਗੀਆਂ ਹੋਈਆਂ ਹੈ ਤੇ ਜਿੰਨੀਆਂ ਵੀ ਗੱਡੀਆਂ ਅਵੇਲੇਬਲ ਹੋ ਸਕੀਆਂ ਸੰਗਤ ਲਈ ਉਨੀਆਂ ਕਰਾਈਆਂ ਗਈਆਂ। ਜਿਹੜੇ ਜਿਹੜੇ ਜਾਣਾ ਸੀਗਾ ਸਾਰਿਆਂ ਦੇ ਨਾਮ ਲਏ ਸੀ, ਉਸ ਹਿਸਾਬ ਦੇ ਨਾਲ ਗੱਡੀਆਂ ਅਰੇਂਜ ਕਰਾਈਆਂ ਗਈਆਂ ਹੈ। ਤੇ ਸਵੇਰ ਦੇ ਟਾਈਮ ਲੰਗਰ ਵੀ, ਚਾਹ ਦਾ ਲੰਗਰ ਵੀ ਤਿਆਰ ਹੈ। ਸੰਗਤ ਚਾਹ ਦਾ ਲੰਗਰ ਛਕ ਰਹੀ ਹੈ, ਛਕ ਕੇ ਇਸ ਤੋਂ ਬਾਅਦ ਚੱਲੇਗੀ ਇੱਥੋਂ। ਤੇ ਇਸ ਸਾਈਡ ਲੰਗਰ ਹੈ, ਲੰਗਰ ਚੱਲ ਰਿਹਾ ਹੈ।
ਆ ਜਾਓ ਜੀ, ਆ ਜਾਓ ਵਾਹਿਗੁਰੂ ਜੀ।
ਦੁੱਧ ਦਾ ਲੰਗਰ ਚੱਲ ਰਿਹਾ ਜੀ ਤੇ ਪੂਰਾ ਅਰੇਂਜਮੈਂਟ ਹੈ। ਤੇ ਇਸ ਤੋਂ ਬਾਅਦ ਸੰਗਤ ਹੁਣ ਥੋੜ੍ਹੀ ਦੇਰ ਤੱਕ ਇੱਥੋਂ ਚਾਲੇ ਪਾ ਜਾਏਗੀ ਤੇ ਉਹ ਮੈਂ ਤੁਹਾਨੂੰ ਫਿਰ ਉਸ ਟਾਈਮ ਹੀ ਦਿਖਾਵਾਂਗਾ। ਚਲੋ ਜੀ, ਮਿਲਦੇ ਹਾਂ ਥੋੜ੍ਹੀ ਦੇਰ ਤੱਕ।
ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਸੰਗਤਾਂ ਸਤਿਗੁਰੂ ਜੀ ਦੇ ਹਜ਼ੂਰੀ ਵਿੱਚ ਆ ਜਾਓ, ਦਰਬਾਰ ਸਾਹਿਬ ਦੇ ਵਿੱਚ ਆ ਜਾਓ। ਅਰਦਾਸ ਹੋਣ ਲੱਗੀ ਹੈ, ਸਭ ਸੰਗਤਾਂ ਅਰਦਾਸ ਦੇ ਵਿੱਚ ਸ਼ਾਮਲ ਹੋਵੋ। ਅਰਦਾਸ ਹੋਵੇਗੀ, ਇਸ ਤੋਂ ਉਪਰੰਤ ਹੁਕਮਨਾਮਾ ਹੋਵੇਗਾ, ਪ੍ਰਸ਼ਾਦ ਵਰਕੇ ਦਾ ਦੇਗ ਵਰਤੇਗੀ ਤੇ ਫਿਰ ਭਾਈ ਗੱਡੀਆਂ 'ਚ ਬੈਠਣਾ ਹੈ। ਸਤਿਨਾਮ ਵਾਹਿਗੁਰੂ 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 ਵਾਹਿਗੁਰੂ। ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਉ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪੰਥ ਕੇ ਵਾਲੀ, ਸਭ ਥਾਈ ਹੋਏ ਸਹਾਇ। ਦਸੋਂ ਪਾਤਸ਼ਾਹੀਆਂ ਦੇ ਸਰੂਪ ਹਾਜ਼ਰਾ ਹਜ਼ੂਰ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਦਰਸ਼ਨ ਦਾਰ ਪਾਠ ਕਰ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ। ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਸ਼ਹੀਦੋ ਸਿੰਘੋ। ਆਪ ਜੀ ਦੇ ਚਰਨ ਕਮਲਾਂ ਦੇ ਪਾਸ ਅਰਦਾਸ ਬੇਨਤੀ ਪ੍ਰਾਰਥਨਾ ਜੋਦੜੀ ਸਤਿਗੁਰੂ ਜੀ। ਆਪ ਜੀ ਸੱਚੇ ਪਾਤਸ਼ਾਹ ਆਪ ਦੇ ਦਰ ਘਰ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਫਤਿਹਗੜ੍ਹ ਸਾਹਿਬ ਸੱਚੇ ਪਾਤਸ਼ਾਹ ਜੀ ਦਰਸ਼ਨ ਕਰਨੇ ਵਾਸਤੇ ਮਹਾਰਾਜ ਜੀ ਆਪ ਜੀ ਸੰਗਤਾਂ ਨੇ ਤਿਆਰੇ ਕੀਤੇ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਜੀ ਨੇ ਅਪਾਰ ਕਿਰਪਾ ਕੀਤੀ, ਮਿਹਰ ਕੀਤੀ ਹੈ ਸੰਗਤਾਂ ਦੇ ਸਿਰ ਤੇ। ਮਹਾਰਾਜ ਸੱਚੇ ਪਾਤਸ਼ਾਹ ਜੀਓ, ਨਗਰ ਨਿਵਾਸੀ ਸੰਗਤਾਂ ਅਤੇ ਟੈਕਸੀ ਸਟੈਂਡ ਵਾਲਿਆਂ ਦੀ ਸੱਚੇ ਪਾਤਸ਼ਾਹ ਜੀ ਤੇ ਹੋਰ ਇਲਾਕੇ ਦੀਆਂ ਸੰਗਤਾਂ ਵੱਲੋਂ ਸਹਿਯੋਗ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹ ਇਹ ਯਾਤਰਾ ਆਰੰਭ ਹੋਣੀ ਹੈ। ਮਹਾਰਾਜ ਆਪ ਦੀ ਕਿਰਪਾ ਹੈ, ਮਹਾਰਾਜ ਜੀ ਆਪ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਇਹ ਕਾਰਜ ਸੰਪੂਰਨ ਹੋਣੇ ਹਨ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨੀ, ਸਾਰੀਆਂ ਸੰਗਤਾਂ ਨੂੰ ਆਪਣੇ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਦੇ ਕੇ, ਖੁੱਲ੍ਹੇ ਦਰਸ਼ਨ ਦੀਦਾਰੇ ਦੇ ਕੇ ਨਿਹਾਲ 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 ਕਰਨਾ ਜੀ। ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚ ਹੈ ਵੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ।
ਖੜਗ ਕੇਤ ਮੈਂ ਸਰਬ ਧਾਰੀ, ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ। ਬਾਹੇ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ।
ਲੋ ਜੀ, ਸੰਗਤ ਸਾਰੀ ਬੈਠਣੀ ਸ਼ੁਰੂ ਹੋ ਗਈ ਆ ਬੱਸਾਂ ਦੇ ਵਿੱਚ ਤੇ ਗੱਡੀਆਂ ਦੇ ਵਿੱਚ।
ਚਲੋ ਲੰਘ ਜਾਓ ਜੀ, ਲੰਘ ਜਾਓ ਸੰਗਤ ਜੀ, ਲੰਘ ਜਾਓ।
ਚਲੋ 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 ਚਲੋ, ਗੱਡੀਆਂ 'ਚ ਬੈਠੋ ਬੈਠੋ ਬੈਠੋ। ਲੈ ਲਿਆ ਦੋ ਬੰਦੇ ਹੋਰ ਭੇਜ।
ਆ ਜਾਓ ਜੀ, ਡਰਾਈਵਰ ਖੜੀ ਬਾਹਰ ਆ ਜਾਓ। ਹਾਂਜੀ ਹਾਂਜੀ ਹਾਂਜੀ, ਆ ਜਾਓ ਮਜਾਰੀ ਵਾਲੇ, ਆ ਜਾਓ।
ਉਹ ਦੋ ਬੰਦੇ ਇੱਧਰ ਮੈਨੂੰ ਦੇ ਦਿਓ ਕੋਈ ਦੋ ਜਣੇ।
ਆ ਜਾ ਆ ਜਾ।
ਬਾਹਰ ਫਿਰ ਬਾਹਰ ਓਏ ਚਲੋ, ਆਓ ਆਓ ਆਓ, ਬਾਹਰ ਆਓ। ਚਲੋ ਲੱਭਦੇ ਫਿਰ ਤੁਸੀਂ ਦੇਖਦੇ ਆ।
ਹੌਲੀ ਹੌਲੀ ਠਹਿਰ ਲਓ, ਦੇਖ ਕੇ ਬਿਠਾਓ। ਉਹ ਪਿਛਲੇ ਟਰੈਵਲ ਦੇਖੀ। ਖੜੋ ਜੀ, ਖੜੋ।
ਆਹੋ ਆ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ।
ਪਤਾ ਨਹੀਂ ਪਿੱਛੇ ਹੀ ਅਜੇ ਪਤਾ ਚੱਲ ਗਈ।
ਟੋਲ ਪਲਾਜ਼ੇ 'ਤੇ ਸਾਰੀਆਂ ਜਿੰਨੀਆਂ ਵੀ ਗੱਡੀਆਂ ਆ ਰਹੀਆਂ ਨਾ, ਤੇ ਉਹਨਾਂ ਨੂੰ ਇੱਥੇ ਰੋਕਣਾ, ਸਾਰਿਆਂ ਨੂੰ ਇਕੱਠੇ ਫੇਰ ਦੁਬਾਰਾ ਹੋ ਕੇ ਚੱਲਣਾ ਹੈ ਇੱਥੋਂ। ਗੱਡੀਆਂ ਨਾ ਇੱਥੇ ਟੋਲ ਟੈਕਸ 'ਤੇ ਟੋਲ ਮਾਫ ਕਰਾਇਆ ਗਿਆ ਇਹਨਾਂ ਸਾਰੀਆਂ ਗੱਡੀਆਂ ਦਾ, ਅਤੇ ਉਹਨਾਂ ਨੂੰ ਸਪੈਸ਼ਲੀ ਇਸ ਲਾਈਨ ਦੇ ਵਿੱਚੋਂ ਲੰਘਾਇਆ ਜਾ ਰਿਹਾ ਹੈ, ਜਿਹੜੀਆਂ ਮਜਾਰੀ ਤੋਂ ਆਈਆਂ ਹੈ ਜਿੰਨੀਆਂ ਵੀ ਗੱਡੀਆਂ। ਅਤੇ ਇਹ ਸਾਰੀ ਸੰਗਤ ਸਾਡੇ ਇਲਾਕੇ ਦੀ ਮਜਾਰੀ ਤੋਂ ਗੁਰਦੁਆਰਾ ਸਾਹਿਬ ਵਾਲੀ ਜਿਹੜੀ ਵੀ ਸੰਗਤ ਹੈ ਯਾਤਰਾ 'ਤੇ ਜਾ ਰਹੀ, ਉਹੀ ਗੱਡੀਆਂ ਹੈ। ਲੋ ਜੀ, ਪਹੁੰਚ ਗਏ। ਸਭ ਨੇ ਆਪਣੀਆਂ ਗੱਡੀਆਂ ਪਾਰਕਿੰਗ 'ਚ ਜਿੱਥੇ ਜਿੱਥੇ ਜਗ੍ਹਾ ਮਿਲੀ ਉੱਥੇ ਲਗਾਤੀਆਂ। ਹਾਂਜੀ, ਫਤਿਹਗੜ੍ਹ ਸਾਹਿਬ ਪਹੁੰਚ ਗਏ ਹਾਂ ਆਪਾਂ। ਇਹ ਸ਼ਹੀਦੀ ਅਸਥਾਨ ਹੈ ਜੀ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦਾ।
ਇਸ ਸਾਈਡ ਗਠੜੀ ਘਰ, ਜੋੜਾ ਘਰ ਤੇ ਕੜਾਹ ਪ੍ਰਸ਼ਾਦੀ ਦੇਗ ਜੇ ਕਰਵਾਉਣੀ ਹੈ ਕਿਸੇ ਨੇ, ਉਹ ਕਰਵਾ ਸਕਦੇ ਆ। ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਇਹ ਗੁਰਦੁਆਰਾ ਸਾਹਿਬ ਸ਼ਹੀਦੀ ਅਸਥਾਨ ਹੈ ਛੋਟੇ ਸਾਹਿਬਜ਼ਾਦਿਆਂ ਦਾ, ਅਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਭੋਰਾ ਸਾਹਿਬ ਹੈ, ਉਸ ਦੇ ਵਿੱਚ ਉਹ ਦੀਵਾਰ ਹੈ ਜਿਸ ਵਿੱਚ ਚਿਣ ਕੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਉਹ ਵੀ ਤੁਹਾਨੂੰ ਜ਼ਰੂਰ ਦਿਖਾਊਂਗਾ ਮੈਂ। ਅੱਜ ਸੰਗਤ ਆਮ ਨਾਲੋਂ ਥੋੜ੍ਹੀ ਜਿਹੀ ਵੱਧ ਹੈ, ਪਰ ਫਿਰ ਵੀ ਜ਼ਿਆਦਾ ਨਹੀਂ ਹੈ। ਤੁਹਾਡੀ ਮਤਲਬ ਮੱਥਾ ਟੇਕਣ ਲਈ ਵਾਰੀ 20 ਕੁ ਮਿੰਟ ਦੇ ਵਿੱਚ ਆ ਜਾਏਗੀ, ਕਿਉਂਕਿ ਅੱਜ ਐਤਵਾਰ ਹੈ, ਇਸ ਕਰਕੇ ਵੀ ਸੰਗਤ ਜ਼ਿਆਦਾ ਹੁੰਦੀ ਹੈ।
ਸੱਚ ਤੇਰੀ ਸਮਗਰੀ, ਸੱਚ ਤੇਰੀ ਸਮਗਰੀ, ਸੱਚ ਤੇਰੇ ਖਜ਼ੀਨਿਆਂ, ਸੱਚ ਤੇਰਾ।
ਭੋਰਾ ਸਾਹਿਬ ਦੇ ਵਿੱਚ ਇਹ ਉਹ ਅਸਥਾਨ ਹੈ ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ। ਸਾਹਿਬਜ਼ਾਦਿਆਂ ਦੀ ਉਮਰ ਮਹਿਜ 7 ਸਾਲ ਤੇ 9 ਸਾਲ ਸੀ ਅਤੇ ਇੱਥੇ ਉਹਨਾਂ ਨੂੰ ਜਿੰਦਾ ਦੀਵਾਰਾਂ ਦੇ ਵਿੱਚ ਚਿਣ ਦਿੱਤਾ ਗਿਆ ਸੀ।
ਇੱਕ ਤ੍ਰਿਗ ਅਸਨੇਹ, ਤੇਰਾ ਨਾਮ ਹੈ ਆਧਾਰਾ, ਤੇਰਾ ਨਾਮ ਹੈ ਆਧਾਰਾ।
ਹੁਣ ਅਸੀਂ ਗੁਰਦੁਆਰਾ ਠੰਡਾ ਬੁਰਜ ਦੀ ਤਰਫ ਜਾ ਰਹੇ ਹਾਂ। ਇਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੀ ਆ, ਤੁਸੀਂ ਪੈਦਲ ਜਾ ਸਕਦੇ ਹੋ। ਅਤੇ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਨਵੀਂ ਹੈ। ਜਿਹੜਾ ਪਹਿਲਾਂ ਕਹਿੰਦੇ ਠੰਡਾ ਬੁਰਜ ਹੁੰਦਾ ਸੀ ਉਹ ਪੁਰਾਣਾ ਹੀ ਸੀਗਾ ਉਸ ਟਾਈਮ ਦਾ, ਅਤੇ ਹੁਣ ਵੀ ਇਸ ਇਮਾਰਤ ਨੂੰ ਉਹੀ ਜਿਹੀ ਦਿੱਖ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਠੰਡਾ ਬੁਰਜ ਉਹ ਸੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਨੂੰ ਪੋਹ ਮਹੀਨੇ ਦੀ ਕੜਕਦੀ ਠੰਡ 'ਚ ਰੱਖਿਆ ਗਿਆ ਸੀ, ਸਿਰਫ ਤਸੀਹੇ ਦੇਣ ਲਈ। ਸੋ ਤੁਸੀਂ ਦੇਖ ਸਕਦੇ ਹੋ ਇਹ ਗੁਰਦੁਆਰਾ ਸਾਹਿਬ ਹੈ। ਦਰਸ਼ਨ ਬਹੁਤ ਸੋਹਣੇ ਹੋ ਗਏ ਆ ਗੁਰਦੁਆਰਾ ਸਾਹਿਬ ਦੇ, ਅਤੇ ਸੰਗਤ ਲੰਗਰ ਛਕਣ ਗਈ ਹੋਈ ਹੈ ਅਤੇ ਸਾਨੂੰ ਇੱਥੇ ਇਕੱਠੇ ਹੋਣ ਲਈ ਕਿਹਾ ਆ। ਅਤੇ ਲੰਗਰ ਛਕਣ ਤੋਂ ਬਾਅਦ ਸਾਰੀ ਸੰਗਤ ਨੂੰ ਅਸੀਂ ਬੈਠੇ ਹਾਂ ਇੱਥੇ ਇੰਤਜ਼ਾਰ ਕਰ ਰਹੇ ਹਾਂ, ਅਤੇ ਇਸ ਤੋਂ ਬਾਅਦ ਹੁਣ ਅਗਲੇ ਗੁਰਦੁਆਰਾ ਸਾਹਿਬ ਜਾਵਾਂਗੇ। ਸੋ ਅਸੀਂ ਹੁਣ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜੀ। ਅਤੇ ਇਹ ਜਿਹੜਾ ਫਤਿਹਗੜ੍ਹ ਸਾਹਿਬ ਵਾਲਾ ਗੁਰਦੁਆਰਾ ਸਾਹਿਬ ਹੈ, ਮੇਨ ਗੁਰਦੁਆਰਾ, ਉਸ ਤੋਂ ਥੋੜ੍ਹੀ ਦੂਰ ਹੈ, ਗੱਡੀ ਦੇ ਵਿੱਚ ਆਉਣਾ ਪੈਂਦਾ ਆ। ਇਹ ਦਰਸ਼ਨ ਕਰਾਉਣੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ। ਸੋ ਜੋ ਇਤਿਹਾਸ ਹੈ ਉਸ ਮੁਤਾਬਕ ਇਸ ਅਸਥਾਨ 'ਤੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਦਾ ਅੰਤਿਮ ਸੰਸਕਾਰ ਕੀਤਾ ਸੀ।
ਗੁਰੂ ਘਰ ਦੇ ਸੇਵਕ ਦੀਵਾਨ ਟੋਡਰਮਲ ਜੀ ਨੇ ਆਪਣੀ ਸਾਰੀ ਜ਼ਿੰਦਗੀ ਦੀ ਜਿੰਨੀ ਵੀ ਕਮਾਈ ਹੋਈ ਸੰਪਤੀ ਸੀਗੀ, ਜਿੰਨੀ ਧਨ ਸੀਗਾ, ਉਹ ਸਾਰਾ ਕੁਰਬਾਨ ਕਰਦੇ ਹੋਏ ਸੂਬਾ ਸਰਹੰਦ ਦੀਆਂ ਸ਼ਰਤਾਂ ਮੁਤਾਬਕ ਖੜੀਆਂ ਸੋਨੇ ਦੀਆਂ ਖੜੀਆਂ ਮੋਹਰਾਂ ਰੱਖ ਕੇ ਇੱਥੇ ਸੰਸਕਾਰ ਲਈ ਜ਼ਮੀਨ ਖਰੀਦੀ ਸੀ ਅਤੇ ਇੱਥੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕੀਤਾ ਸੀ।
ਕਹੋ ਨਾਨਕ ਜਿਸ ਮਸਤਕ ਲੇਖ
ਇਸ ਟਾਈਮ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ। ਬਾਬਾ ਮੋਤੀ ਰਾਮ ਮਹਿਰਾ ਜੀ ਸੂਬਾ ਸਰਹੰਦ ਵਿੱਚ ਰਸੋਈਏ ਸੀ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਇਹਨਾਂ ਨੂੰ ਠੰਡੇ ਬੁਰਜ 'ਚ ਕੈਦ ਕੀਤਾ ਹੋਇਆ ਹੈ, ਤਾਂ ਉਹ ਹਰ ਰੋਜ਼ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਲਈ ਦੁੱਧ ਦੀ ਸੇਵਾ ਨਿਭਾਉਂਦੇ ਰਹੇ। ਜਦ ਕਿ ਸੂਬਾ ਸਰਹੰਦ ਨੇ ਇਹ ਐਲਾਨ ਕੀਤਾ ਹੋਇਆ ਸੀ, ਜਿਹੜਾ ਵੀ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੀ ਮਦਦ ਕਰੇਗਾ ਉਸ ਨੂੰ ਪਰਿਵਾਰ ਸਮੇਤ ਕੋਹਲੂ ਦੇ ਵਿੱਚ ਪੇੜ ਦਿੱਤਾ ਜਾਏਗਾ। ਪਰ ਇਸ ਦੇ ਬਾਵਜੂਦ ਵੀ ਬਾਬਾ ਮੋਤੀ ਰਾਮ ਮਹਿਰਾ ਜੀ ਸੇਵਾ ਕਰਦੇ ਰਹੇ। ਬਾਅਦ ਵਿੱਚ ਉਹਨਾਂ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਅਤੇ ਹੁਣ ਅਸੀਂ ਚਮਕੌਰ ਸਾਹਿਬ ਵੱਲ ਚੱਲ ਪਏ ਹਾਂ।
ਹਾਂਜੀ।
ਸੋ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਸ਼੍ਰੀ ਚਮਕੌਰ ਸਾਹਿਬ ਵਿਖੇ। ਇਹ ਸਥਾਨ ਮੈਦਾਨੇ ਜੰਗ ਦੀ ਯਾਦਗਾਰ ਹੈ। ਇੱਥੇ ਵੱਡੇ ਸਾਹਿਬਜ਼ਾਦੇ, ਪੰਜਾਂ ਪਿਆਰਿਆਂ ਚੋਂ ਤਿੰਨ ਪਿਆਰੇ ਤੇ 40 ਸਿੰਘਾਂ ਦਾ ਅੰਗੀਠਾ ਸੰਸਕਾਰ ਸਥਾਨ ਹੈ। ਜਦੋਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਤੋਂ ਆ ਕੇ ਇੱਥੇ ਚਮਕੌਰ ਦੀ ਗੜ੍ਹੀ ਦੇ ਵਿੱਚ ਠਹਿਰੇ ਸੀ, ਤਾਂ ਉਹਨਾਂ ਦਾ ਸਾਹਮਣਾ ਔਰੰਗਜ਼ੇਬ ਦੀ ਫੌਜ ਤੇ ਪਹਾੜੀ ਰਾਜਿਆਂ ਦੀ ਫੌਜ ਨਾਲ ਹੋਇਆ ਸੀ, ਜਿਸ ਦੇ ਵਿੱਚ ਦੋਨੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਪੰਜਾਂ ਪਿਆਰਿਆਂ ਚੋਂ ਤਿੰਨ ਪਿਆਰੇ ਭਾਈ ਹਿੰਮਤ ਸਿੰਘ ਜੀ, ਭਾਈ ਮੁਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ ਅਤੇ 40 ਸਿੰਘ ਇੱਥੇ ਸ਼ਹੀਦੀ ਪ੍ਰਾਪਤ ਕਰ ਗਏ ਸੀ। ਦੋਨਾਂ ਸਾਹਿਬਜ਼ਾਦਿਆਂ, ਤਿੰਨਾਂ ਪਿਆਰਿਆਂ ਤੇ 40 ਸਿੰਘਾਂ ਦੇ ਸਰੀਰਾਂ ਦਾ ਸੰਸਕਾਰ ਬੀਬੀ ਸ਼ਰਨ ਕੌਰ ਨੇ ਇਸੇ ਸਥਾਨ ਤੇ ਕੀਤਾ ਸੀ। ਸ਼ਹੀਦ ਬਾਬਾ ਸੰਗਤ ਸਿੰਘ ਗੇਟ। ਹਾਂਜੀ, ਇਹ ਹੈਗਾ ਇਤਿਹਾਸਕ ਗੁਰਦੁਆਰਾ ਸਾਹਿਬ ਸ਼੍ਰੀ ਕੱਚੀ ਗੜ੍ਹੀ ਸਾਹਿਬ। ਸੋ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ। ਇਹ ਉਹ ਅਸਥਾਨ ਹੈ ਜਦੋਂ ਗੁਰੂ ਸਾਹਿਬ ਜੀ ਅਨੰਦਪੁਰ ਛੱਡ ਕੇ ਦੋ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ ਤੇ 40 ਸਿੰਘਾਂ ਨਾਲ ਇੱਥੇ ਆਏ ਸੀ, ਤਾਂ ਉਹਨੇ ਇਸ ਗੜ੍ਹੀ ਦੇ ਮਾਲਕ ਰਾਏ ਜਗਤ ਸਿੰਘ ਤੇ ਰੂਪ ਚੰਦ ਨਾਲ ਗੜ੍ਹੀ ਲੈਣ ਲਈ ਰਾਬਤਾ ਕੀਤਾ ਸੀ ਤੇ ਉਹਨਾਂ ਦੋਨਾਂ ਭਰਾਵਾਂ ਨੇ ਇਸ ਹਵੇਲੀ ਟਾਈਪ ਗੜ੍ਹੀ ਨੂੰ ਗੁਰੂ ਜੀ ਨੂੰ ਸੌਂਪ ਦਿੱਤਾ ਤੇ ਆਪ ਪਰਿਵਾਰ ਸਮੇਤ ਇੱਥੋਂ ਚਲੇ ਗਏ ਸੀ। ਗੁਰੂ ਸਾਹਿਬ ਨੇ ਇਸ ਛੋਟੀ ਗੜ੍ਹੀ ਨੂੰ ਇੱਕ ਕਿਲ੍ਹੇ ਦੀ ਤਰ੍ਹਾਂ ਮੋਰਚਾਬੰਦੀ ਕੀਤੀ ਤੇ ਮੁਗਲ ਫੌਜ ਦਾ ਤੇ ਪਹਾੜੀ ਫੌਜ ਦਾ ਇੱਥੋਂ ਮੁਕਾਬਲਾ ਕੀਤਾ ਸੀ ਤੇ 8 ਪੋਹ ਦੇ ਦਿਨ ਨੂੰ ਇੱਥੇ ਘਮਾਸਾਨ ਯੁੱਧ ਹੋਇਆ ਸੀ, ਜਿਸ ਦੇ ਵਿੱਚ ਵੱਡੇ ਸਾਹਿਬਜ਼ਾਦੇ, ਪੰਜਾਂ ਪਿਆਰਿਆਂ ਚੋਂ ਤਿੰਨ ਪਿਆਰੇ ਤੇ ਕਾਫੀ ਸਾਰੇ ਸਿੰਘ ਸ਼ਹੀਦ ਹੋ ਗਏ ਸੀ।
ਦਰਸ਼ਨ ਬਹੁਤ ਵਧੀਆ ਹੋ ਗਏ ਹੈ, ਸਾਰੀ ਸੰਗਤ ਦੇ ਦਰਸ਼ਨ ਬਹੁਤ ਵਧੀਆ ਹੋ ਗਏ। ਹਾਂ, ਉੱਥੇ ਫਤਿਹਗੜ੍ਹ ਸਾਹਿਬ ਨਾ ਟ੍ਰੈਫਿਕ ਜਾਮ ਕਰਕੇ ਸੰਗਤ ਅੱਗੇ ਪਿੱਛੇ ਹੋ ਗਈ। ਇੱਥੇ ਚਮਕੌਰ ਸਾਹਿਬ ਕੋਈ ਪਹਿਲਾਂ ਪਹੁੰਚ ਗਿਆ, ਕੋਈ ਬਾਅਦ ਵਿੱਚ ਪਹੁੰਚਿਆ ਹੈ। ਇਹ ਗੱਡੀਆਂ ਸਾਰੀਆਂ ਆਈਆਂ ਹੋਈਆਂ ਐ ਇਸ ਟਾਈਮ ਸੰਗਤ ਵਾਲੀਆਂ ਜਿੰਨੀਆਂ ਵੀ ਹੈ। ਕੁਛ ਗੱਡੀਆਂ ਪਹਿਲਾਂ ਆ ਗਈਆਂ, ਕੁਛ ਹੁਣ ਆਈਆਂ ਹੈ। ਬੱਸ ਵੀ ਕਾਫੀ ਲੇਟ ਹੋ ਗਈ ਸੀ ਤੇ ਇੱਥੇ ਸੰਗਤ ਉੱਦਾਂ ਇਕੱਠੀ ਹੋ ਗਈ ਹੈ। ਹੁਣ ਵਾਪਸੀ ਹੈ ਹੁਣ ਮਜ਼ਾਰੀ ਦੀ ਤੇ ਯਾਤਰਾ ਬਹੁਤ ਵਧੀਆ ਰਹੀ। ਆ ਜਾਓ, ਉਹ ਅੱਗੇ ਆ ਗੱਡੀ। ਕਾਫੀ ਸਾਰੀ ਜਿਹੜੀ ਸੰਗਤ ਹੈ ਨਾ ਬੱਸਾਂ ਦੇ ਵਿੱਚ ਆਈ ਹੋਈ ਹੈ ਤੇ ਸਾਡੇ ਪਿੰਡਾਂ ਵੱਲੋਂ ਵੀ ਕਾਫੀ ਆਏ ਹੋਏ ਆ ਤੇ ਅੱਜ ਐਤਵਾਰ ਕਰਕੇ ਵੀ ਨਾ ਕਾਫੀ ਸੰਗਤ ਜ਼ਿਆਦਾ ਸੀ। ਆਹ ਬੱਸਾਂ ਤਕਰੀਬਨ ਆਹ ਜਿਹੜੀਆਂ ਜਿੰਨੀਆਂ ਵੀ ਆਈਆਂ ਨਾ, ਪਿੱਛੇ ਵੀ ਇੱਕ ਬੱਸ ਸੀਗੀ, ਇਹ ਸਭ ਪਿੰਡਾਂ ਦੀਆਂ ਬੱਸਾਂ ਹੀ ਸੀਗੀਆਂ। ਸਕੂਲ ਬੱਸਾਂ ਵਗੈਰਾ ਜਿਹੜੀਆਂ ਅੱਜ ਛੁੱਟੀ ਸੀਗੀ ਤੇ ਉਹ ਫਿਰ ਇੱਧਰ ਗੁਰਦੁਆਰਾ ਸਾਹਿਬ ਨੂੰ ਆ ਗਈਆਂ। ਸਾਰੀ ਸੰਗਤ ਹੁਣ ਆਪਣੇ ਆਪਣੇ ਪਿੰਡਾਂ ਵੱਲ ਚੱਲ ਪਈ ਹੈ ਤੇ ਹੁਣ ਜਿੰਨੀਆਂ ਵੀ ਗੱਡੀਆਂ ਜਾਂ ਬੱਸਾਂ ਗਈਆਂ ਉਹ ਸਾਰਿਆਂ ਨੂੰ ਉਹਨਾਂ ਦੇ ਪਿੰਡਾਂ 'ਚ ਛੱਡ ਦੇਣਾ ਹੈ। ਤੇ 4 ਵਜੇ ਆ ਇਸ ਟਾਈਮ। ਜਿੱਦਾਂ ਸਵੇਰੇ ਕਿਹਾ ਸੀਗਾ ਵੀ 6 ਵਜੇ ਤੱਕ ਸਾਰਿਆਂ ਨੂੰ ਮਤਲਬ ਪਿੰਡ ਪਹੁੰਚ ਜਾਣਾ ਸੀ 6 ਵਜੇ, ਤੇ ਉਸ ਹਿਸਾਬ ਨਾਲ ਯਾਤਰਾ ਬਿਲਕੁਲ ਵਧੀਆ ਹੈ। ਤੇ ਹੁਣ 1.5 ਘੰਟੇ 'ਚ ਚਮਕੌਰ ਸਾਹਿਬ ਤੋਂ ਅਸੀਂ ਮਜ਼ਾਰੀ ਪਹੁੰਚ ਜਾਣਾ ਹੈ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਖੁਸ਼ ਰਹੋ, ਸਲਾਮਤ ਰਹੋ, ਰੱਬ ਰਾਖਾ।